ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ Canada 'ਚ ਸਿਰਾ ਹੋਇਆ, ਸਾਰਿਆਂ ਨੂੰ ਪਤਾ ਵੀ ਅੱਜ ਬਹੁਤ ਵੱਡਾ ਮੇਲਾ ਹੋਇਆ ਤੇ ਉਹਦਾ ਰਿਜ਼ਲਟ ਦੱਸਾਂਗੇ ਵੀ ਕਿਹੜੀ ਟੀਮ ਕਿਹੜਾ ਅੱਜ ਬੈਸਟ ਬਣਿਆ, ਕਿਹੜੇ ਨੇ ਧੱਕ ਪਾਈ ਆ। ਮੇਰੇ ਵੀਰੋ, ਪੂਰੀ ਜਾਣਕਾਰੀ ਦੇਵਾਂਗੇ। ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਕੇ ਜਾਇਆ ਕਰੋ। ਟੂਰਨਾਮੈਂਟ ਆ ਇਹ Canada 'ਚ ਹੋਇਆ ਸੀਗਾ ਅੱਜ ਸਿਰੇ ਦਾ ਮੇਲਾ। Live ਜਿਨ੍ਹਾਂ ਨੇ ਨਹੀਂ ਦੇਖਿਆ ਰਾਤ ਨੂੰ, ਕਿਉਂਕਿ ਯਾਰ ਬਹੁਤ ਵੀਰ ਪੈ ਜਾਂਦੇ ਆ, ਤਾਂ ਕਰਕੇ live ਨਹੀਂ ਦੇਖਿਆ, ਤਾਂ ਅੱਜ ਜੋ ਹੈ ਹੁਣ ਸਵੇਰ ਤੁਸੀਂ live ਦੇਖ ਸਕਦੇ ਹੋ। Ontario ਦੇ ਚੈਨਲ ਤੇ live ਹੋਇਆ ਸੀਗਾ, ਤੁਸੀਂ ਦੇਖ ਸਕਦੇ ਹੋ। GTA ਦਾ ਵੱਡਾ ਮੇਲਾ, ਹਰ ਇੱਕ ਖਿਡਾਰੀ ਪੰਜਾਬ ਦਾ, ਪਾਕਿਸਤਾਨ ਦਾ ਸੁਪਰਸਟਾਰ ਖਿਡਾਰੀ ਇਸ ਮੇਲੇ ਤੇ ਖੇਡਿਆ ਸੀ। ਮੈਚ ਬਹੁਤ ਫਸਵੇਂ ਲੱਗੇ, ਸਾਰੇ ਹੀ ਬਹੁਤ ਤਕੜੇ ਸੀਗੇ ਮੈਚ, ਪਰ ਪਹਿਲੇ ਨੰਬਰ ਤੇ ਜੋ ਟੀਮ ਆਈ ਆ ਟੋਰਾਂਟੋ ਪੰਜਾਬੀ ਸਪੋਰਟਸ ਕਲੱਬ, ਜਿਸ 'ਚ ਚੋਟੀ ਚੋਟੀ ਦੇ ਖਿਡਾਰੀ ਖੇਡਦੇ ਆ ਮੇਰੇ ਵੀਰੋ। ਦੂਜੇ ਨੰਬਰ ਤੇ ਬਰੈਂਪਟਨ ਯੂਨਾਈਟਿਡ Kabaddi ਕਲੱਬ ਆਈ ਸੀਗੀ। ਬੈਸਟ ਰੇਡਰ ਦੀ ਗੱਲ ਕਰੀਏ ਤਾਂ ਉਹੀ ਮੁੰਡਾ ਮੇਰੇ ਵੀਰੋ ਜਿਹੜਾ ਧੱਕ ਜੀ ਪਾਉਂਦਾ ਆ ਰਿਹਾ ਟੌਪ ਦੇ ਰੇਡਰਾਂ 'ਚ, ਨਾਮ ਆ ਜਿਸ ਖਿਡਾਰੀ ਦਾ, ਗੱਲਾਂ ਹੁੰਦੀਆਂ ਵੀ ਇਹ ਰੇਡਰ ਵੀ ਰੋਕਣਾ ਬਹੁਤ ਔਖਾ, ਫੜਨਾ ਬਹੁਤ ਔਖਾ। ਮੈਂ ਗੱਲ ਕਰ ਰਿਹਾ ਮੇਰੇ ਵੀਰੋ ਟਿੱਬੇ ਵਾਲਾ ਬੰਟੀ, ਟੌਪ ਦਾ ਰੇਡਰ ਆ ਅੱਜ ਕੱਲ੍ਹ। ਜਦੋਂ ਬੇ ਆਫ ਪਲੈਂਟੀ 'ਚ ਮੇਜਰ ਲੀਗ ਵੱਲੋਂ ਵੀ ਖੇਡਦਾ ਮੇਰੇ ਵੀਰੋ, ਉਦੋਂ ਵੀ ਪੂਰੀ ਧੱਕ ਪਾਉਂਦਾ। ਤੇ ਮੈਂ ਜਾਫੀ ਦੀ ਗੱਲ ਕਰਾਂ ਤਾਂ ਇੱਕ ਦਾ ਹੀ ਨਾਮ ਮੂੰਹ ਤੇ ਆਉਂਦਾ ਹੁੰਦਾ, ਉਹ ਆ ਹਰਿਆਣੇ ਵਾਲਾ ਸ਼ੀਲੂ ਮੇਰੇ ਵੀਰੋ। ਪਹਿਲਾ ਟੂਰਨਾਮੈਂਟ Canada ਦਾ ਹੋਇਆ, ਉਦੋਂ ਵੀ ਬੈਸਟ ਹਰਿਆਣੇ ਵਾਲਾ ਸ਼ੀਲੂ ਬਣਿਆ ਮੇਰੇ ਵੀਰੋ। ਕਮਾਲ ਦੀ ਗੇਮ ਆ, 24 ਟੱਚ ਲੈ ਕੇ 7 ਜੱਫੇ ਲਾਏ ਸੀ ਹਰਿਆਣੇ ਵਾਲੇ ਸ਼ੀਲੂ ਨੇ ਮੇਰੇ ਵੀਰੋ। ਅੱਜ ਵੀ ਸਿਰਾ ਕਰਤਾ ਹਰਿਆਣੇ ਵਾਲੇ ਸ਼ੀਲੂ ਨੇ। ਮੈਂ ਤਾਂ ਪੰਜਾਬ ਵਾਲਾ ਵੀ ਕਹੂੰਗਾ ਵੀ ਬਹੁਤ ਵਧੀਆ ਗੇਮ ਆ, ਤਾਰੀਫਾਂ ਹੀ ਕਰਦੇ ਆ ਆਪਾਂ, ਜੇ ਗੇਮ ਵਧੀਆ ਤਾਂ ਹੀ ਕਹਿੰਦੇ ਆ ਮੇਰੇ ਵੀਰੋ। ਸ਼ੀਲੂ ਵਰਗੀ ਗੇਮ ਬਹੁਤ ਵਧੀਆ ਖੇਡਦਾ ਆ ਰਿਹਾ ਤੇ ਇਦਾਂ ਹੀ ਮਾਲਕ ਤਰੱਕੀ ਬਖਸ਼ੇ ਹੋਰ। ਬਾਕੀ ਤੁਹਾਨੂੰ ਇਹ ਵੱਡੀ ਅਪਡੇਟ ਦੇਣੀ ਸੀ, ਅੱਜ ਕਹਿਰ ਕਰਤਾ ਇਹਨਾਂ ਚੋਬਰਾਂ ਨੇ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। Canada 'ਚ ਅੱਜ ਬਹੁਤ ਤਕੜਾ ਮੇਲਾ ਹੋਇਆ, ਫਾਈਨਲ ਮੈਚ ਵੀ ਤੁਸੀਂ live ਖੋਲ ਕੇ ਦੇਖ ਸਕਦੇ ਹੋ, ਵਧੀਆ ਲੱਗਿਆ ਸੀਗਾ। ਅਸੀਂ ਨਵੀਂ ਅਪਡੇਟ ਲੈ ਕੇ ਮਿਲਦੇ ਹਾਂ। ਸਬਸਕ੍ਰਾਈਬ ਤੇ ਲਾਈਕ ਵੀਡੀਓ ਨੂੰ ਜ਼ਰੂਰ ਕਰਕੇ ਜਾਇਆ ਕਰੋ। ਧੰਨਵਾਦ।